ਹਾਜ਼ਰੀ ਭਰ ਰਹੇ ਆ। ਭਾਗਾਂ ਵਾਲੀ ਆ ਸਮੁੱਚੀ ਗੁਰਸੰਗਤ। ਆਓ, ਸਮਾਂ ਆਪਣੇ ਕੋਲੇ ਸੀਮਤ ਜਿਹਾ ਹੈ ਔਰ ਬਹੁਤ ਹੀ ਸੁੰਦਰ ਪੰਡਾਲ ਹੈ, ਬਹੁਤ ਸੁੰਦਰ ਪੰਡਾਲ ਹੈ ਔਰ ਆਪਾਂ ਤੋੜ ਤਾਂ ਸੁਬਾਹ ਤੋਂ ਲੈ ਕੇ ਕਿਸੇ ਪੜਾਅ ਤੇ ਨਹੀਂ ਰਹੀ, ਪਰ ਕੇਲਿਆਂ ਦਾ ਪ੍ਰਸ਼ਾਦ ਸਾਡੇ ਨੌਜਵਾਨ ਵੀਰਾਂ ਵੱਲੋਂ ਵਰਤ ਰਿਹਾ, ਤਕਰੀਬਨ ਸਾਰੀ ਸੰਗਤ ਛਕਿਆ ਹੀ ਹੋਇਆ। ਆਓ, ਬੇਨਤੀ ਆ ਵੀ ਇਕਾਗਰਤਾ ਦੇ ਨਾਲ ਆਪਾਂ 5-7 ਮਿੰਟ ਆਹ ਕਵਿਤਾ ਤੱਕਿਓ। ਮੈਂ ਸਾਡੀ ਕੌਮ ਦੇ ਉਹ ਇਤਿਹਾਸ ਦਾ ਪੱਤਰਾ ਫਰੋਲਣਾ ਹੈ। ਸਵੇਰ ਤੋਂ ਲੈ ਕੇ ਸਾਡੇ ਬਹੁਤ ਸਾਰੇ ਨੌਜਵਾਨ ਵੀਰਾਂ ਵੱਲੋਂ ਬੜੀਆਂ ਸਿਫਾਰਸ਼ਾਂ ਸੀ ਵੀ ਮਾਨ ਆਹ ਸ਼ਬਦ ਲਾਇਓ, ਆਹ ਸ਼ਬਦ ਲਾ ਦਿਓ। ਔਰ ਸਮੁੱਚੀ ਪ੍ਰਬੰਧਕ ਕਮੇਟੀ ਵੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸਤਿਕਾਰਯੋਗ ਵੀਰ ਹਰਜੰਤ ਸਿੰਘ ਜੀ ਹੋਣੀਂ, ਬਾਈ ਜਸਵੰਤ ਸਿੰਘ ਜੀ ਮੈਂਬਰ ਸਾਹਿਬ, ਇਹਨਾਂ ਦੇ ਵੀਰ ਸਰਦਾਰ ਕੁਲਵੰਤ ਸਿੰਘ ਜੀ ਕੈਨੇਡੀਅਨ ਸਾਹਿਬ, ਸਰਦਾਰ ਪ੍ਰੀਤਮ ਸਿੰਘ ਜੀ ਹੋਣੀਂ, ਜਿੱਥੇ ਬਹੁਤ ਸਾਰਾ ਸਵੇਰ ਤੋਂ ਲੈ ਕੇ ਹਰ ਇੱਕ ਜਥੇ ਦਾ, ਕੇਵਲ ਸਾਡਾ ਹੀ ਨਹੀਂ, ਮਾਇਆ ਕਰਕੇ ਬੜਾ ਸਨਮਾਨ ਕਰਦੇ ਨੇ, ਫਿਰ 500 ਰੁਪਇਆ ਭੇਜਦੇ ਨੇ। ਮੈਂ ਕੋਟਨ ਵਾਰੀ ਧੰਨਵਾਦ ਕਰਦਾ। ਉੱਥੇ ਇਹ ਜਿੱਥੇ ਮਾਇਆ ਦਿੰਦੇ ਨੇ ਜਥੇ ਨੂੰ, ਉੱਥੇ ਜਥੇ ਦਾ ਥੋੜ੍ਹਾ ਬਹੁਤਾ ਨਿਚੋੜ ਵੀ ਕੱਢਦੇ ਨੇ ਵੀ ਇਹਦੇ ਕੋਲ ਕੁਝ ਹੈ ਜਾਂ ਨਹੀਂ ਹੈ ਪੱਲੇ। ਸੁਬਾਹ ਤੋਂ ਬੜੀਆਂ ਸਿਫਾਰਸ਼ਾਂ ਸੀ ਵੀ ਚੜ੍ਹਦੀ ਕਲਾ ਵਾਲਾ ਹੀ ਇਤਿਹਾਸ ਹੈ ਜਿਹੜਾ ਉਹ ਲਾਇਓ। ਤਦੇ ਮੈਂ ਸਵੇਰ ਤੋਂ ਲੈ ਕੇ ਸਾਡੇ ਸਿੱਖਾਂ ਦੀ ਉਹ ਦਾਸਤਾਂ ਜਿਹੜੇ ਗਹਿਰਾਈ ਦੇ ਪੰਨੇ ਬਹੁਤ ਘੱਟ ਆਮ ਪ੍ਰਚਾਰੇ ਜਾਂਦੇ ਨੇ, ਉਹ ਸ਼ੁਰੂ ਕਰਿਆ ਸੀ ਪ੍ਰਕਾਸ਼। ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਵੀਰ ਪਰਮਜੀਤ ਸਿੰਘ ਜੀ, ਉਹ ਛੇਵੇਂ ਪਾਤਸ਼ਾਹ ਦੇ ਇਤਿਹਾਸ ਤੋਂ ਗੱਲ ਕਰ ਰਹੇ ਸੀ ਵੀ ਜਿਸ ਵੇਲੇ ਮਾਤਾ ਸੁਲੱਖਣੀ ਨੇ ਪੁੱਤਰ ਦੀ ਦਾਤ ਲਈ, ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ ਲਿਖਦੇ ਆ, ਕਹਿੰਦੇ, ਉਹ ਪੁੱਤਾਂ ਵਾਲਿਓ, ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਆਨ ਤੇ ਸ਼ਾਨ ਪੁੱਤਰ। ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਤੇ ਵਿੱਚ ਪ੍ਰਾਣ ਪੁੱਤਰ। ਜਿਉਂਦੇ ਜੀ ਸਹਾਰਾ ਨੇ ਜ਼ਿੰਦਗੀ ਦਾ, ਮਰ ਗਿਆਂ ਦੇ ਪਿੱਛੋਂ ਨਿਸ਼ਾਨ ਪੁੱਤਰ। ਸੀਤਲ ਪੁੱਤਰਾਂ ਬਾਝ ਨਾ ਸੌਣ ਮਾਪੇ, ਹੁੰਦੇ ਮਾਪਿਆਂ ਦੀ ਆਨ ਤੇ ਸ਼ਾਨ ਪੁੱਤਰ। ਪੁੱਤਰ ਬੜੀ ਮਹਿੰਗੀ ਦੁਨੀਆ ਦੀ ਦੌਲਤ ਹੈ, ਜਿਹੜੀ ਕਿਸੇ ਬਾਜ਼ਾਰ ਵਿੱਚੋਂ ਕਿਸੇ ਵੀ ਕੀਮਤ ਤੇ ਖਰੀਦੀ ਨਹੀਂ ਜਾ ਸਕਦੀ। ਪਰ ਧੰਨ ਗੁਰੂ ਕਲਗੀਆਂ ਵਾਲੇ ਉਹ ਦਸ਼ਮੇਸ਼ ਪਿਤਾ, ਜਿਹਨੇ ਆਪਦੇ ਚਾਰ ਪੁੱਤਰ ਸਾਡੀ ਖਾਤਰ ਵਾਰੇ, ਸਾਡੀ ਖਾਤਰ ਆਪਦੇ ਚਾਰ ਬਿੰਦੀ ਪੁੱਤਰ ਵਾਰ ਕੇ ਸਾਨੂੰ ਆਪਣੇ ਨਾਸੀ ਪੁੱਤਰ ਬਣਾਇਆ। ਉਹਦੇ ਪੁੱਤਰ ਹੋਣ ਦਾ ਮਾਣ ਮਹਿਸੂਸ ਕਰਿਆ ਕਰੋ ਵੀ ਅਸੀਂ ਕਲਗੀ ਵਾਲੇ ਪਾਤਸ਼ਾਹ ਦੇ ਪੁੱਤਰ ਹੈ। ਆਓ ਉਸ ਸ਼ਹੀਦ ਪਿਤਾ ਦੇ ਪੁੱਤਰ ਔਰ ਸ਼ਹੀਦ ਪੁੱਤਰਾਂ ਦੇ ਪਿਤਾ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਇੰਨੀ ਕੁ ਗਰਜਵੀਂ ਆਵਾਜ਼ 'ਚ ਬੁਲਾ ਦਿਓ ਬਈ ਜਿਹੜੀ ਡਾਂਗੀਆਂ ਦੀ ਬਹੁਤ ਸਾਰੀ ਸੰਗਤ ਸਵੇਰ ਦੀ ਆਪਣੇ ਨਾਲ ਉਹ ਤਾਂ ਪਰਿਕਰਮਾ ਕਰ ਹੀ ਰਹੀ ਆ, ਜਿਹੜੇ ਘਰੇ ਬੈਠੇ ਉਹਨਾਂ ਨੂੰ ਪਤਾ ਲੱਗ ਜੇ ਵੀ ਹਲੇ ਨਗਰ ਕੀਰਤਨ ਦੌਧਰ ਦੀ ਲਾਸਟ ਪੜਾਅ ਤੇ ਚੱਲਦਾ ਪ੍ਰੋਗਰਾਮ। ਉਧਰੋਂ ਚੂਹੜ ਚੱਕ ਨੇੜੇ ਬਹੁਤ ਸਾਰੀ ਸੰਗਤ ਚੂਹੜ ਚੱਕ ਦੀ ਵੀ ਸਵੇਰ ਤੋਂ ਸੰਗਤ ਕਰ ਰਹੀ ਆ, ਉੱਥੋਂ ਤੱਕ ਆਵਾਜ਼ਾਂ ਜਾਣ, ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰਾ ਮਾਣ ਸਤਿਕਾਰ ਸਤਿਕਾਰਯੋਗ ਸਰਪੰਚ ਸਾਹਿਬ ਵੀਰ ਸੁਖਦੀਪ ਸਿੰਘ ਜੀ ਸੀਪਾ, ਉਹਨਾਂ ਵੱਲੋਂ ਸੁਬਾਹ ਵੀ ਮਾਇਆ ਆਈ ਸੀ, ਹੁਣ ਫੇਰ ਬੇਅੰਤ ਮਾਣ ਸਤਿਕਾਰ ਸਾਡੇ ਵੀਰ ਕੁਲਦੀਪ ਸਿੰਘ ਜੀ, ਉਹਨਾਂ ਦੇ ਨਿਕਟਵਰਤੀ ਨੇ, ਉਹ ਬੇਅੰਤ ਮਾਣ ਸਤਿਕਾਰ ਭੇਜ ਕੇ ਗਏ ਨੇ। ਮੈਂ ਕੋਟਨ ਵਾਰੀ ਧੰਨਵਾਦ ਕਰਦਾ। ਬਹੁਤ ਹੀ ਸਤਿਕਾਰਯੋਗ ਵੀਰ ਬਲਜੀਤ ਸਿੰਘ ਜੀ ਬੀਤਾ, ਉਹਨਾਂ ਦੇ ਪੁੱਤਰ, ਉਹ ਵੀ ਬੇਅੰਤ ਮਾਣ ਸਤਿਕਾਰ ਦੇ ਕੇ ਗਏ ਨੇ। ਬਾਈ ਨਿਰਮਲ ਸਿੰਘ ਜੀ, ਉਹ ਕਹਿੰਦੇ ਵੀ ਸਾਡੇ ਬੱਚੇ ਹੁਣ 1:45 ਹੋ ਗਏ ਆਸਟ੍ਰੇਲੀਆ 'ਚ ਇਸ ਵੇਲੇ ਟਾਈਮ, ਉੱਥੇ ਬੈਠੇ ਆ, ਸਾਰਾ ਲਾਈਵ ਪ੍ਰੋਗਰਾਮ ਦੇਸ਼ਾਂ ਵਿਦੇਸ਼ਾਂ 'ਚ ਵੇਖ ਰਹੇ ਨੇ। ਧੰਨਵਾਦ। ਵੀਰ ਹਰਪ੍ਰੀਤ ਸਿੰਘ ਜੀ ਕੈਨੇਡੀਅਨ, ਉਹਨਾਂ ਦੇ ਮਾਤਾ ਜੀ ਮਾਇਆ ਦੇ ਕੇ ਗਏ ਨੇ, ਸਤਿਗੁਰੂ ਲੇਖੇ ਵਿੱਚ ਲਾਉਣ। ਮੀਰੀ ਪੀਰੀ ਆਟੋ ਮੋਬਾਈਲ ਰਿਪੇਅਰ ਕੈਨੇਡਾ ਵਾਲੇ ਵੀਰ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਵੀਰ ਗੁਰਸੇਵਕ ਸਿੰਘ, ਉਹ ਬੇਅੰਤ ਮਾਣ ਸਤਿਕਾਰ ਉਹਨਾਂ ਦੇ ਨਾਮ ਤੇ ਮਾਇਆ ਭੇਜ ਕੇ ਗਏ ਨੇ। ਸਤਿਗੁਰੂ ਕਿਰਪਾ ਕਰਨ। ਛੋਟੇ ਛੋਟੇ ਬੱਚੇ ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ, ਸਤਿਗੁਰੂ ਜੀ ਲੰਮੀ ਆਯੂ ਵਿੱਦਿਆ ਦੇ ਦਾਨ ਬਖਸ਼ਿਸ਼ ਕਰਨ। ਅੰਮ੍ਰਿਤਪਾਲ ਸਿੰਘ ਜੀ ਬਜਤੀ 500 ਰੁਪਏ ਉਹਨਾਂ ਵੱਲੋਂ ਆਇਆ, ਸਤਿਗੁਰੂ ਲੇਖੇ ਵਿੱਚ ਲਾਉਣ। ਆਓ ਆ ਕਵਿਤਾ ਧੱਕਿਓ। ਮੈਂ ਗੱਲ ਕਰ ਰਿਹਾ ਸੀ ਸੁਬਾਹ ਤੋਂ ਲੈ ਕੇ ਅਬਦਾਲੀ ਦੀ। ਅਬਦਾਲੀ ਨੇ ਹਰਮੰਦਰ ਸਾਹਿਬ ਢਾਇਆ ਤੋਪਾਂ ਦੇ ਨਾਲ, ਬਰੂਦ ਫਿੱਟ ਕਰਕੇ ਹਰਮੰਦਰ ਸਾਹਿਬ ਦੀਆਂ ਜੜ੍ਹਾਂ 'ਚ ਉਹਨੇ ਮਲੀਆ ਮੇਟ ਕਰਤਾ 1762 ਨੂੰ। ਇਤਿਹਾਸ ਕਹਿੰਦਾ 3 ਮਹੀਨੇ ਨਹੀਂ ਪੈਣ ਦਿੱਤੇ ਸਿੱਖਾਂ ਨੇ, 3 ਮਹੀਨੇ। ਅਬਦਾਲੀ ਇਹ ਪ੍ਰਣ ਕਰਕੇ ਗਿਆ ਸੀ। ਸਿੱਖਾਂ ਨੇ ਉਹਨੂੰ ਕਿਹਾ ਸੀ, ਅਬਦਾਲੀ, ਅਸੀਂ ਤੈਨੂੰ ਦੱਸ ਦਿਆਂਗੇ ਸਿੱਖਾਂ ਦੀ ਕੀ ਪਾਵਰ ਹੈ, ਤੂੰ 6 ਮਹੀਨੇ ਪੰਜਾਬ ਤੋਂ ਜਾਈਂ ਨਾ, ਭਾਵੇਂ ਤੂੰ 35,000 ਸਿੱਖਾਂ ਦਾ ਕਤਲੇਆਮ ਕਰਤਾ, ਸਾਡੇ ਛੋਟੇ ਛੋਟੇ ਬੱਚੇ ਬਾਲਕ ਮਾਸੂਮ ਮਾਰਤੇ, ਪਰ ਤੈਨੂੰ ਅਸੀਂ ਦੱਸਾਂਗੇ ਗੁਰੂ ਗੋਬਿੰਦ ਸਿੰਘ ਦੇ ਇਸ ਅੰਮ੍ਰਿਤ ਵਿੱਚ ਕੀ ਤਾਕਤ ਹੈ, ਤੂੰ 6 ਮਹੀਨੇ ਟਿਕ ਕੇ ਰਹੀਂ। ਤੇ ਅਬਦਾਲੀ ਹੰਕਾਰ ਕੇ ਕਹਿੰਦਾ, ਮੈਂ 12 ਮਹੀਨੇ ਰਹੂੰਗਾ, ਤੁਸੀਂ ਮੇਰਾ ਕੱਖ ਵੀ ਵਿਗਾੜ ਕੇ ਮੈਨੂੰ ਦਿਖਾ ਦਿਓ। ਤੇ ਇਤਿਹਾਸ ਕਹਿੰਦਾ 3 ਮਹੀਨੇ ਨਹੀਂ ਪੈਣ ਦਿੱਤੇ ਸਿੱਖਾਂ ਨੇ, ਨਾਲੇ ਉਸਾਰੀ ਦਰਬਾਰ ਸਾਹਿਬ ਦੀ। ਇਹ ਤੋਂ ਪਹਿਲਾਂ ਮੱਥੇ ਰੰਗੜ ਵਰਗਿਆਂ ਨੇ, ਬੜਿਆਂ ਨੇ ਜਾਣੀ ਇਹ ਘਟਨਾਕ੍ਰਮ ਕਰਿਆ, ਪਰ ਪੈਰ ਪੈਰ ਤੇ ਸਤਿਗੁਰੂ ਕਿਰਪਾ ਕਰਦੇ ਰਹੇ। ਲਾਸਟ ਵਾਰ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਤੇ ਸਿਫਾਰਸ਼ ਸੀ ਬਹੁਤ ਸਾਡੇ ਸਾਰੇ ਵੀਰਾਂ ਦੀ ਵੀ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਬਾਰੇ ਕਵੀ ਕਹਿੰਦਾ, ਕੱਦ ਉੱਚਾ ਬਾਹਾਂ ਲੰਮੀਆਂ ਸੀ, ਗੈਰਤ ਦੀਆਂ ਥੰਮੀਆਂ। ਉਹਨੇ ਵੇਖ ਪਾਇਆ ਪਿਸਤੌਲ ਸੀ, ਦੁਸ਼ਮਣ ਨੂੰ ਪੈਂਦੇ ਹੌਲ ਸੀ, ਹੱਥ ਵਿੱਚ ਫੜਿਆ ਤੀਰ ਸੀ, ਲੱਕ 3 ਫੁੱਟੀ ਸ਼ਮਸ਼ੀਰ ਸੀ। ਉਹ ਵਿੱਚ ਪੰਜਾਬ ਦੇ ਰਹਿੰਦਾ ਸੀ, ਦਿੱਲੀ ਪਰਛਾਵੇਂ ਪੈਂਦੇ। ਉਹ ਸੀ ਸੰਤ ਜਰਨੈਲ ਸਿੰਘ ਤੇ ਜਿਹਨੂੰ ਭਿੰਡਰਾਂ ਵਾਲਾ ਕਹਿੰਦੇ। ਉਹ ਸਦਾ ਕੌਮ ਦੇ ਚਿੱਤ ਵਿੱਚ ਰਹੂ ਚੇਤੇ, ਕੀਤਾ ਕੌਮ ਲਈ ਕੰਮ ਮਹਾਨ ਉਹਦਾ, ਜਿਹਦੀ ਗਰਜ ਸੁਣ ਦਿੱਲੀ ਵੀ ਕੰਬਦੀ ਸੀ। ਉਹ ਜਨਮਿਆ ਰੋਡਿਆਂ ਦੇ ਵਿੱਚ ਮਹਾਨ ਯੋਧਾ। ਜਿਹੜੇ ਯੋਧੇ ਨੇ ਆ ਸਿੱਖਾਂ ਦੇ ਬੜੇ ਉਹ ਗਹਿਰੇ ਮਸਲੇ ਜਿਹੜੇ ਅੱਜ ਤੱਕ ਹੱਲ ਨਹੀਂ ਹੋਏ, ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਦੇ ਅਧੀਨ ਬੜੀਆਂ ਸਾਡੀਆਂ ਮੰਗਾਂ ਅੱਜ ਵੀ ਜਿਹੜੀਆਂ ਚੱਲਦੀਆਂ ਨੇ, ਜਿਹੜੀਆਂ ਨੂੰ ਸਰਕਾਰ ਪੂਰਾ ਕਰਨ ਦਾ ਯਤਨ ਨਹੀਂ ਕਰਦੀ, ਉਹ ਪੂਰਾ ਕਰਾਉਣ ਦੀ ਖਾਤਰ ਧਰਮ ਯੁੱਧ ਮੋਰਚਾ ਲਾਇਆ। ਔਰ ਜਿਹੜੇ ਸਿੱਖਾਂ ਨੂੰ ਉਜਾੜਨ ਦੀ, ਨਖੇੜਨ ਦੀ, ਖਦੇੜਨ ਦੀ ਖਾਤਰ ਦੇਸ਼ ਦੀ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨੇ ਹਿੰਦੁਸਤਾਨ ਦੀ ਫੌਜ ਸਾਡੇ ਸਿੱਖਾਂ ਦੇ ਉੱਤੇ ਚਾੜ੍ਹੀ, ਉਹਨਾਂ ਨੇ ਜਦ ਇਹ ਘਟੀਆ ਕਰਮ ਕਰਿਆ ਨਾ, ਹਾਲਤ ਵਿਗਾੜੀ ਹਰਿਮੰਦਰ ਸਾਹਿਬ ਦੀ। ਇਤਿਹਾਸ ਕਹਿੰਦਾ ਜਦ ਇਹ ਘਟਨਾਕ੍ਰਮ ਹੋ ਗਿਆ, ਉਹਨੇ ਆਪਣੇ ਚੋਣਵੇਂ ਚੋਣਵੇਂ ਜਰਨੈਲ ਸੱਦੇ ਕੋਲੇ ਔਰ ਹੈਲੀਕਾਪਟਰ ਰਾਹੀਂ ਸਾਰੀ ਹਾਲਤ ਵੀ ਵੇਖੀ ਔਰ ਉਹਦੀਆਂ ਅੱਖਾਂ ਦੇ ਸਾਹਮਣੇ ਇਤਿਹਾਸ ਦਾ ਸੀਨ ਘੁੰਮਣ ਲੱਗਾ। ਆਹ ਇਤਿਹਾਸ ਆਪਾਂ ਐਵੇਂ ਨਹੀਂ ਗਾਉਂਦੇ। ਆਹ ਜਿਹੜਾ ਤੁਸੀਂ ਮਾਣ ਕਰਦੇ ਹੋ, ਇਹ ਤੁਹਾਡੀ ਮਾਇਆ ਸਫਲੀ ਹੁੰਦੀ। ਕਿਉਂ? ਆਹ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਅੱਜ ਉਹਨਾਂ ਗੀਤਾਂ ਦੇ ਨਹੀਂ ਉਹ ਕਾਬਲ ਬਣਾਉਣਾ ਜਿਨ੍ਹਾਂ ਦੀਆਂ ਅਸੀਂ ਗਾਥਾ ਗਾਉਂਦੇ ਆ ਵੀ ਜੇ ਅਸੀਂ ਇਹਨਾਂ ਨੂੰ ਸੁਣਾਈਏ ਵੀ ਕੱਲਾ ਨਾ ਜਾਈਂ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਜਿਹਨੇ ਇਹ ਸੁਣ ਲਿਆ ਵੀ ਕਿੱਕਰ ਤੇ ਕਾਟੋ ਰਹਿੰਦੀ ਆ, ਮੈਂ ਇਕੱਲੇ ਨੇ ਖੇਤ ਨਹੀਂ ਜਾਣਾ, ਮੇਰੀ ਮਾਂ ਕਹਿੰਦੀ ਆ, ਉਹਦਾ ਪੁੱਤ ਜਿਹੜਾ ਕਾਟੋ ਤੋਂ ਡਰਦਾ, ਸ਼ੇਰਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਇੱਥੇ ਤਾਂ ਉਹ ਕਹਾਣੀਆਂ ਚੱਲਣੀਆਂ ਨੇ ਜਿਹੜੀ ਮਾਂ ਨੇ ਆਪਣੇ ਪੁੱਤਰ ਨੂੰ ਕਿਹਾ, ਪੁੱਤਰ, ਸਾਡੇ ਕਲਗੀ ਵਾਲੇ ਦਸ਼ਮੇਸ਼ ਪਿਤਾ ਦੇ ਪੁੱਤਰ ਅਜੀਤ ਸਿੰਘ ਨੇ ਲੱਖਾਂ ਦਾ ਮੁਕਾਬਲਾ ਕਰਿਆ, ਲੱਖਾਂ ਦਾ। ਤੈਂ ਦੁਸ਼ਮਣ ਤੋਂ ਡਰ ਕੇ ਨੀਵੀਂ ਨਹੀਂ ਪਾਉਣੀ, ਉਹਦੀਆਂ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ ਆ ਔਰ ਹਿੱਕ ਡਾਹ ਕੇ ਭਾਵੇਂ ਤੈਨੂੰ ਤੋਪਾਂ ਦੇ ਸਾਹਮਣੇ ਵੀ ਖੜਨਾ ਪਵੇ, ਖੜੇਗਾ। ਉਹ ਗਾਥਾ ਤੱਕਿਓ। ਇੰਦਰਾ ਗਾਂਧੀ ਨੇ ਜਦ ਘੁੰਮ ਕੇ ਹਾਲਤ ਵੇਖੀ ਦਰਬਾਰ ਸਾਹਿਬ ਦੀ, ਉਹ ਸਮਝ ਗਈ ਵੀ ਨੁਕਸਾਨ ਜ਼ਿਆਦੇ ਹੋ ਗਿਆ, ਸਿੱਖ ਹੁਣ ਮੈਨੂੰ ਜਿਉਂਦਾ ਨਾ ਛੱਡਣਗੇ। ਔਰ ਜਿਹੜੇ ਨਾਲ ਦੇ ਉਹਦੇ ਲੀਡਰ ਸੀ, ਉਹ ਵੀ ਫਿਰ ਉਹਨੂੰ ਕਹਿੰਦੇ ਆ, ਕਹਿੰਦੇ, ਪੜ੍ਹੀਂ ਪੰਨੇ ਕਦੇ ਸਿੱਖ ਇਤਿਹਾਸ ਦੇ, ਜਿਹੜੀ ਸਿੱਖਾਂ ਦੇ ਆ ਵਿੱਚ ਗੱਲ ਖਾਸ ਦੇ, ਉਹ ਰਹਿੰਦੇ ਮੌਤ ਤੱਕ ਵੈਰੀ ਨੂੰ ਤਲਾਸ਼ਦੇ। 21 ਸਾਲਾਂ ਬਾਅਦ ਮਾਰਿਆ ਸੀ ਦੈਰ ਰਾਣੀਏ, ਨੀ ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਵੈਰ ਰਾਣੀਏ। ਰਾਣੀਏ, ਇਹ ਉਸ ਕੌਮ ਦਾ ਤੈਂ ਨੁਕਸਾਨ ਕੀਤਾ, ਜਿਹੜੀ ਕੌਮ ਆਪਦੇ ਦੁਸ਼ਮਣ ਨੂੰ 21 ਸਾਲਾਂ, ਜਦੋਂ ਤੱਕ ਉਹਨੂੰ ਖਤਮ ਨਹੀਂ ਕਰ ਦਿੰਦੀ, ਉਹਦੀਆਂ ਪੈੜਾਂ ਭਾਲਦੀ ਰਹਿੰਦੀ ਹੈ। ਇੱਕ ਉਹਦੇ ਜਰਨੈਲ ਜਿਵੇਂ ਇੰਦਰਾ ਗਾਂਧੀ ਨੂੰ ਸਿੱਖਿਆ ਦੇ ਰਹੇ ਨੇ, ਉਹਨਾਂ ਲਾਈਨਾਂ ਨੂੰ ਤੁਹਾਡਾ ਆਪਣਾ ਜੱਥਾ ਬੇਨਤੀ ਇਉਂ ਕਰ ਰਿਹਾ।
ਟੱਚ ਤੋਪਾਂ ਨਾਲ ਤਖਤ ਅਕਾਲ ਨੂੰ, ਸੱਤ ਆਪਣੇ ਜਗਾਲਿਆ ਤੂੰ ਨੂੰ, ਇਸ ਗੱਲ ਦੀ ਰਤਾ ਨੀ ਕੀਤਾ ਖਿਆਲ ਨੂੰ। ਝਾੜ ਆਏ ਨਾ ਗੁਜ਼ਾਰ ਦੇਣ ਖੈਰ ਰਾਣੀਏ, ਕਾਹਨੂੰ ਪਾਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ, ਕਾਹਨੂੰ ਪਾਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ।
ਓਏ ਮੋੜ ਇੱਕੀਆਂ ਦੀ ਕੱਤੀ ਸੁੱਚਾ ਨੰਦ ਨੂੰ, ਪੁੱਛੀ ਦਾਸਤਾਂ ਕਦੇ ਉਹ ਖੂਨੀ ਕੰਧ ਨੂੰ, ਕਿਵੇਂ ਬੰਦੇ ਨੇ ਉਜਾੜਿਆ ਸਰਹੰਦ ਨੂੰ, ਬੱਚੇ ਨੀਹਾਂ 'ਚ ਚਿਣੇ ਸੀ ਜਿਹੜੇ ਸ਼ਹਿਰ ਰਾਣੀਏ, ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ, ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ।
ਹਟਾ ਕੇ ਤੋਪਾਂ ਨਾਲ ਤਖਤ ਅਕਾਲ ਨੂੰ, ਸੁੱਤ ਆਪਣੇ ਜਗਾ ਲਿਆ ਤੂੰ ਕਾਲ ਨੂੰ। ਇਸ ਗੱਲ ਦੇ ਰਤੀ ਨਾ ਕੀਤਾ ਖਿਆਲ ਨੂੰ, ਝਾੜ ਆਏ ਨਾ ਗੁਜ਼ਾਰ ਦੇਣ ਖੈਰ ਰਾਣੀਏ, ਕਾਹਨੂੰ ਪਾਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ, ਕਾਹਨੂੰ ਪਾਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ।
ਓਏ ਮੋੜ ਇੱਕੀਆਂ ਦੇ ਕੱਤੀ ਸੁੱਚਾ ਨੰਦ ਨੂੰ, ਪੁੱਛੀ ਦਾਸਤਾਂ ਕਦੇ ਉਹ ਖੂਨੀ ਕੰਧ ਨੂੰ, ਕਿਵੇਂ ਬੰਦੇ ਨੇ ਉਜਾੜਿਆ ਸਰਹੰਦ ਨੂੰ, ਬੱਚੇ ਨੀਹਾਂ 'ਚ ਚਿਣੇ ਸੀ ਜਿਹੜੇ ਸ਼ਹਿਰ ਰਾਣੀਏ, ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ, ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ।
ਗੁਰੂ ਧਾਮ ਦੀ ਬੇਅਦਬੀ ਦੀ ਗੱਲ ਜੇ, ਗੁਰੂ ਧਾਮ ਦੀ ਬੇਅਦਬੀ ਦੀ ਗੱਲ ਜੇ, ਸੀਸ ਤਲੀ ਤੇ ਟਿਕਾ ਕੇ ਪੈਣ ਚੱਲ ਆਏ ਆ, ਮੌਤ ਅੱਗੇ ਵੀ ਮੈਦਾਨ ਜਾਨ ਮਾਲੀ ਆਏ ਆ, ਨਹੀਂ ਖਿੱਚਦੇ ਮੈਦਾਨੋਂ ਪਿੱਛੇ ਪੈਰ ਰਾਣੀਏ, ਕਾਹਨੂੰ ਪਾਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ, ਕਾਹਨੂੰ ਪਾਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ।
ਓਏ ਪੜ੍ਹ ਵੇਖੀਂ ਪੰਨੇ ਸਿੱਖ ਇਤਿਹਾਸ ਦੇ ਵਿੱਚ, ਸਿੱਖਾਂ ਦੇ ਜਿਹੜੀ ਆ ਗੱਲ ਖਾਸ ਦੇ, ਰਹਿੰਦੇ ਮੌਤ ਤੱਕ ਬੈਰੀ ਨੂੰ ਤਲਾਸ਼ ਦੇ, 21 ਸਾਲਾਂ ਬਾਅਦ ਮਾਰਿਆ ਸੀ ਟੈਰ ਰਾਣੀਏ, ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ, ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ।
1.25 ਲੱਖ ਨਾਲ ਕੱਲੇ ਕੱਲੇ ਲੜੇ ਨੇ, ਇਹਨਾਂ ਮੂਹਰੇ ਜਿਹੜੇ ਅੜੇ ਸਭ ਝੜੇ ਨੇ, ਗੁਣ ਗਾਣ ਤੇ ਸਵਾਉਣ ਨੂੰ ਤਾਂ ਬੜੇ ਨੇ, ਕੀ ਕੀ ਸਭ ਤਾਂ ਸੁਣਾ ਦੇ ਮਾਨ ਸ਼ਹਿਰ ਰਾਣੀਏ,
ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ, ਕਾਹਨੂੰ ਪਾ ਲਿਆ ਸਿੰਘਾਂ ਦੇ ਨਾਲ ਬੈਰ ਰਾਣੀਏ।
ਇਹ ਸੀ ਸਾਡੇ ਉਹਨਾਂ ਸੂਰਮੇ ਮਰਦਾਂ ਦੀ ਗਾਥਾ, ਜਿਨ੍ਹਾਂ ਦੇ ਇਤਿਹਾਸ ਤੋਂ ਦੇਸ਼ ਦੀ ਰਾਣੀ ਕੰਬੀ, ਫਿਰ ਉਹ ਸੱਚ ਵੀ ਹੋਇਆ। ਅੱਗੇ ਸਮਾਂ ਨਹੀਂ। ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਕਿਵੇਂ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਔਰ ਸੁਖਦੇਵ ਸਿੰਘ ਸੁੱਖਾ ਤੇ ਹਰਜਿੰਦਰ ਸਿੰਘ ਜਿੰਦੇ ਨੇ ਜਨਰਲ ਬਾਜਵਾ ਨੂੰ ਸੋਧਾ।
ਬੜੀ ਵੱਡੀ ਲੰਬੀ ਗਾਥਾ ਹੈ, ਪਰ ਆਪਣੇ ਇਤਿਹਾਸ ਤੋਂ, ਬੇਮੁੱਲੇ ਇਤਿਹਾਸ ਦੀ ਕਦਰ ਕਰਦਿਆਂ ਮੈਂ ਤੁਹਾਡੀ ਕਦਰਦਾਨੀ ਦਾ ਧੰਨਵਾਦ ਕਰਦਾ। ਬਹੁਤ ਸਾਰਾ ਮਾਣ ਸਤਿਕਾਰ ਵੀਰ ਸੁਖਦੇਵ ਸਿੰਘ ਜੀ ਮੈਂਬਰ ਸਾਹਿਬ, ਸਰਦਾਰ ਨਛੱਤਰ ਸਿੰਘ ਜੀ ਥਾਣਾ ਫੌਜੀ ਸਾਹਿਬ, ਬਾਈ ਸੋਹਣ ਸਿੰਘ ਜੀ ਗੱਜੂ ਕੇ ਪਰਿਵਾਰ ਚੋਂ, ਵੀਰ ਮਾੜਾ ਜੀ ਕਬੱਡੀ ਖਿਡਾਰੀ, ਵੀਰ ਮਨਜਿੰਦਰ ਸਿੰਘ, ਜੋਗਿੰਦਰ ਸਿੰਘ ਕਾਲਾ ਪਿੰਦੂ, ਡਾਂਗੀਆਂ ਤੋਂ ਸਰਪੰਚ ਸਾਹਿਬ ਵੀਰ ਗੁਰਪ੍ਰੀਤ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਖਾਲਸਾ, ਬਹੁਤ ਸਾਰਾ ਮਾਣ ਸਤਿਕਾਰ ਹੋਰ ਗੁਰਸੰਗਤਾਂ ਦੇ ਕੇ ਗਈਆਂ। ਜਾਣੇ ਅਣਜਾਣੇ ਵਿੱਚ ਮੈਂ ਬਹੁਤ ਸਾਰੇ ਨਾਮ ਜਿਹੜੇ ਉਹ ਲੈਣ ਤੋਂ ਰਹਿ ਗਿਆ, ਜਿਨ੍ਹਾਂ ਤੋਂ ਸਤਿਗੁਰੂ ਆਪ ਜਾਣੀ ਜਾਣ ਨੇ। ਸਮੁੱਚੀ ਅਰਦਾਸ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੰਨਾ ਕੁਛ ਕਹਿੰਦਾ ਹੋਇਆ ਜਥਾ ਖਿਮਾ ਦਾ ਜਾਚਕ ਹੈ। ਕੱਲ੍ਹ ਦੇ ਦੀਵਾਨ ਵਿੱਚ ਜਿਵੇਂ ਵੀ ਸਮਾਂ ਪ੍ਰਬੰਧਕਾਂ ਵੱਲੋਂ ਹੋਊਗਾ, ਆਪ ਸੰਗਤਾਂ ਦੀ ਇਤਿਹਾਸ ਦੁਆਰਾ ਸੇਵਾ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਅਕਤੂਬਰ ਦੇ ਮਹੀਨੇ ਵਿੱਚ ਆਹ ਜਿਹੜੀ ਕਵਿਤਾ ਤੁਸੀਂ ਹੁਣ ਸੁਣ ਰਹੇ ਸੀ, ਇਹ YouTube ਉੱਤੇ।